ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੌਰਮੈਂਟ ਕਾਲਜ ਵਿੱਚ। ਗੌਰਮੈਂਟ ਕਾਲਜ ਵਿੱਚ ਜਿਹੜਾ ਹੈ ਨਿਊ ਹਾਕੀ ਗੁਰਦਾਸਪੁਰ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਉੱਥੇ ਦੇ ਜਨਰਲ ਸੈਕਟਰੀ ਜਿਹੜੇ ਆ ਰਜੇਸ਼ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਟੂਰਨਾਮੈਂਟ ਕਿੰਨੇ ਦਿਨ ਚੱਲੇਗਾ ਔਰ ਜਿਹੜੀ ਲੰਗਰ ਦੀ ਸੇਵਾ ਉਹ ਕਿਸ ਤਰ੍ਹਾਂ ਚੱਲ ਰਹੀ ਹੈ ਔਰ ਨਾਲ ਹੀ ਜਿਹੜੀ ਟੀਮਾਂ ਆ ਇਹ ਕਿੱਥੋਂ ਪੁੱਜਦੀਆਂ ਨੇ। ਜੈ ਹਿੰਦ ਸਰ।
ਜੈ ਹਿੰਦ ਸਰ, ਜੈ ਹਿੰਦ।
ਸਰ, ਜਿਹੜਾ ਅੱਜ ਟੂਰਨਾਮੈਂਟ ਕਰਵਾਇਆ ਜਾ ਰਿਹਾ ਇਹ ਤਿੰਨ ਦਿਨ ਚੱਲੇਗਾ, ਪੰਦਰਾਂ, ਸੋਲਾਂ, ਸਤਾਰਾਂ ਨੂੰ, ਤੇ ਕਿੱਥੋਂ ਕਿੱਥੋਂ ਟੀਮਾਂ ਆਈਆਂ ਤੇ ਕਿੰਨੀਆਂ ਟੀਮਾਂ ਆਈਆਂ ਤੇ ਕੀ ਪ੍ਰੋਗਰਾਮ ਰੱਖਿਆ ਗਿਆ?
ਇਹ ਸਰ ਸਾਡਾ ਨਿਊ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਗਿਆਰ੍ਹਵਾਂ ਜਿਹੜਾ All India Junior Gold Cup ਕਰਵਾ ਰਹੇ ਆ। ਇਹ ਅੰਡਰ ਇਕੱਈ ਦਾ, ਇੱਕ ਇੱਕ ਚਾਰ ਤੋਂ ਬਾਅਦ ਵਾਲੇ ਜਿਹੜੇ ਬੱਚੇ ਆ ਉਹ ਖੇਡ ਸਕਦੇ ਆ। ਤੇ ਇਹ ਤਿੰਨ ਦਿਨ ਦਾ ਟੂਰਨਾਮੈਂਟ ਸੀ, ਅੱਜ ਦੂਸਰਾ ਦਿਨ ਆ। ਇਹਦੇ 'ਚ ਹਰਿਆਣੇ ਤੋਂ ਟੀਮਾਂ ਆਈਆਂ ਨੇ, ਜੰਮੂ ਤੋਂ ਆਈ ਆ, ਹਿਮਾਚਲ ਤੋਂ ਆਈ ਆ, ਸਾਡੇ ਪੰਜਾਬ ਦੀਆਂ ਛੇ ਟੀਮਾਂ ਨੇ, ਟੋਟਲ ਬਾਰਾਂ ਟੀਮਾਂ ਸੀਗੀਆਂ। ਤੇ ਕੱਲ੍ਹ ਚਾਰ ਮੈਚ ਕਰਵਾਏ ਆ, ਅੱਜ ਅਸੀਂ ਚਾਰ ਕੁਆਟਰ ਕਰਵਾਏ ਆ। ਕੱਲ੍ਹ ਨੂੰ ਦੋ ਸੈਮੀਫਾਈਨਲ ਕਰਾਉਣੇ ਆ ਤੇ ਤਿੰਨ ਵਜੇ ਸਾਡਾ ਕੱਲ੍ਹ ਫਾਈਨਲ ਮੈਚ ਆ। ਉਹਦੇ ਜਿਹੜੇ ਪ੍ਰਾਈਜ਼ ਡਿਸਟਰੀਬਿਊਸ਼ਨ ਫੰਕਸ਼ਨ ਆ, ਉਹਦੇ ਮੁੱਖ ਮਹਿਮਾਨ ਜਿਹੜੇ ਆ ਆਪਣੇ ਚੇਅਰਮੈਨ ਰਮਨ ਬਹਿਲ ਜੀ ਜਿਹੜੇ ਨੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਉਹ ਇਨਾਮ ਤਕਸੀਮ ਕਰਨਗੇ। ਤੇ ਉਹਨਾਂ ਦੇ ਨਾਲ ਸਾਡੇ ਹਿਮਾਚਲ ਤੋਂ ਰਮੇਸ਼ ਪਠਾਨੀਆ ਜੀ ਜਿਹੜੇ ਇੰਡੀਅਨ ਹਾਕੀ ਟੀਮ ਦੇ ਸਾਬਕਾ ਕੋਚ ਨੇ ਔਰ ਉਹ ਦਰੋਣਾਚਾਰੀਆ ਅਵਾਰਡੀ ਨੇ, ਉਹ ਵੀ ਨਾਲ ਕੱਲ੍ਹ ਆ ਰਹੇ ਨੇ ਸਪੈਸ਼ਲੀ ਪਲੇਅਰਾਂ ਨੂੰ ਆਸ਼ੀਰਵਾਦ ਦੇਣ ਲਈ। ਤੇ ਕੱਲ੍ਹ ਸਾਡਾ ਜਿਹੜਾ ਸਮਾਪਤੀ ਆ ਸ਼ਾਮ ਨੂੰ।
ਸਰ, ਇਹ ਕਿੰਨਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ?
ਇਹ ਗਿਆਰ੍ਹਵਾਂ ਟੂਰਨਾਮੈਂਟ ਜੀ, ਗਿਆਰ੍ਹਵਾਂ।
ਸਰ, ਇਹ ਕੀ ਸੋਚ ਰੱਖ ਕੇ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ?
ਇਹ ਸੋਚ ਅਸੀਂ ਇਹ ਰੱਖੀ ਆ ਜੀ, ਜਿਹੜੇ ਨੌਜਵਾਨ ਪੀੜ੍ਹੀ ਆ, ਇਹ ਸਾਡੀ ਸਾਰੀ ਨੌਜਵਾਨ ਪੀੜ੍ਹੀ ਜਿਹੜੀ ਕਿ ਨੇ ਇਹ ਭਟਕ ਕੇ ਦੂਜੇ ਪਾਸੇ ਨੂੰ, ਨਸ਼ਿਆਂ ਵਾਲੇ ਪਾਸੇ ਜਾਂ ਗੈਂਗਸਟਰਵਾਦ ਦੂਜਾ ਤੀਜਾ। ਅਸੀਂ ਸੋਚਦੇ ਹਾਂ ਵੀ ਚਲੋ ਮਾੜਾ ਮੋਟਾ ਅਸੀਂ ਛੋਟਾ ਜਿਹਾ ਇਹ ਉਪਰਾਲਾ ਕਰਦੇ ਹਾਂ ਵੀ ਬੱਚੇ ਇੱਧਰ ਨੂੰ ਹਾਕੀ ਵਾਲੇ ਪਾਸੇ ਨੂੰ, ਜਿਹੜਾ ਗੇਮ ਵਾਲੇ ਪਾਸੇ ਨੂੰ ਪੈਣ। ਤੇ ਅਸੀਂ ਇੱਕ ਹੋਰ ਇਹ ਗੱਲ ਰੱਖੀ ਆ ਵੀ ਅਸੀਂ ਇਹ ਇਕੱਈ ਦਾ ਟੂਰਨਾਮੈਂਟ ਕਰਾਉਂਦੇ ਵੀ ਜਿਹੜਾ ਇਹ ਯੂਥ ਆ ਨਾ ਸਤਾਰਾਂ, ਅਠਾਰਾਂ, ਉੱਨੀ, ਵੀਹ ਸਾਲ ਵਾਲਾ, ਇਹੀ ਭਟਕਦਾ ਵਾ ਤੇ ਇਹਨਾਂ ਨੂੰ ਅਸੀਂ ਇਸ ਪਾਸੇ ਲਾਈਏ। ਅਸੀਂ ਓਪਨ ਦਾ ਨਹੀਂ ਰੱਖਿਆ ਵੀ ਪੱਚੀ, ਛੱਬੀ, ਤੀਹ ਸਾਲ ਵਾਲੇ ਖੇਡੀ ਜਾਣ ਜਾਂ ਪੈਂਤੀ ਸਾਲ ਵਾਲੇ ਖੇਡੀ ਜਾਣ। ਇਹ ਅਸੀਂ ਛੋਟੇ ਬੱਚਿਆਂ ਦਾ ਜਿਹੜਾ ਇਕੱਈ ਤੋਂ ਥੱਲੇ ਥੱਲੇ ਆ, ਜਿਹੜਾ ਯੂਥ ਜਿਹਨੂੰ ਕਿਸੇ ਨਾ ਕਿਸੇ ਪਾਸੇ ਦਿਸ਼ਾ ਦੇਣ ਦੀ ਲੋੜ ਆ, ਅਸੀਂ ਉਹਨਾਂ ਵਾਸਤੇ ਇੱਕ ਉਪਰਾਲਾ ਕਰਦੇ ਹਾਂ ਵੀ ਜੇ ਅਸੀਂ ਖੁਸ਼ ਖੁਸ਼ਕਿਸਮਤ ਹੋਵਾਂਗੇ ਵੀ ਜੇ ਉਹ ਬੱਚੇ ਜਿਹੜੇ ਆ ਉਹ ਗੇਮ ਵਾਲੇ ਪਾਸੇ ਲੱਗਣ ਤੇ ਨਸ਼ਿਆਂ ਵਾਲੇ ਪਾਸਿਓਂ ਜਿਹੜਾ ਵਾ ਉਹ ਜਵਾਨੀ ਨੂੰ ਬਚਾਇਆ ਜਾ ਸਕੇ, ਜਿੱਦਾਂ ਮਾੜਾ ਹਾਲ ਪੰਜਾਬ ਦਾ।
ਸਰ, ਜਿਹੜੇ ਇਹ ਪਲੇਅਰ ਆਏ ਆ, ਇਹਨਾਂ ਦੀ ਰਿਫਰੈਸ਼ਮੈਂਟ ਵਾਸਤੇ ਕਿਸ ਤਰ੍ਹਾਂ ਪ੍ਰਬੰਧ ਕੀਤਾ ਗਿਆ?
ਇਹ ਜਿਹੜਾ ਇਹਨਾਂ ਦਾ ਦੁਪਹਿਰ ਦਾ ਰੋਟੀ ਆ ਜਾਂ ਰਾਤ ਦੀ ਲੰਗਰ ਆ, ਉਹ ਬਾਬਾ ਅਵਤਾਰ ਸਿੰਘ ਜੀ ਛੱਤ ਵਾਲੇ ਜਿਹੜੇ ਨੇ, ਉਹਨਾਂ ਦੇ ਰਹਿਨਮਾਈ ਹੇਠ ਭਾਜੀ ਜਸਵਿੰਦਰ ਸਿੰਘ ਪਾੜਾ ਜੀ, ਉਹਨਾਂ ਵੱਲੋਂ ਜਿਹੜਾ ਲੰਗਰ ਦੀ ਸੇਵਾ ਹੋ ਰਹੀ ਹੈ। ਇਹ ਤਿੰਨੇ ਦਿਨ ਅਤੇ ਦੁਪਹਿਰ ਦਾ ਅਤੇ ਰਾਤ ਦਾ ਲੰਗਰ ਜਿਹੜਾ ਉਹ ਉੱਥੋਂ ਆ ਰਿਹਾ ਵਾ ਬਾਬਾ ਛੱਤ ਵਾਲਿਆਂ ਵੱਲੋਂ, ਅਤੇ ਜਿਹੜਾ ਸਵੇਰ ਦਾ ਹੀ ਨਾਸ਼ਤਾ ਵਾ ਉਹ ਅਸੀਂ ਆਪਣੇ ਪੱਧਰ 'ਤੇ ਜਿਹੜਾ ਅਰੇਂਜ ਕੀਤਾ।
ਸਰ, ਅੱਜ ਦਾ ਜਿਹੜਾ ਮੈਚ ਚੱਲ ਰਿਹਾ ਹੈ, ਕਿੰਨਾ ਕਿੰਨਾ ਟੀਮਾਂ ਦੇ ਵਿਚਕਾਰ ਚੱਲ ਰਿਹਾ?
ਅੱਜ ਸਵੇਰ ਦੇ ਦੋ ਮੈਚ ਹੋ ਗਏ ਨੇ, ਤੀਸਰਾ ਮੈਚ ਆ। ਸਵੇਰੇ ਪਹਿਲਾ ਮੈਚ ਕੁਰੂਕਸ਼ੇਤਰ ਦਾ ਅਤੇ ਆਪਣਾ ਉਹਦਾ ਹੋਇਆ ਸੀਗਾ ਝੇਲੇ ਦਾ, ਉਹਦੇ ਵਿੱਚ ਕੁਰੂਕਸ਼ੇਤਰ ਦੀ ਟੀਮ ਜਿੱਤ ਕੇ ਸੈਮੀਫਾਈਨਲ 'ਚ ਪਹੁੰਚ ਗਈ ਆ। ਉਸ ਤੋਂ ਬਾਅਦ ਛੇਹਰਟੇ ਦਾ ਅਤੇ ਸ਼ਾਹਬਾਦ ਦਾ ਹੋਇਆ ਸੀਗਾ, ਉਹਦੇ ਵਿੱਚ ਸ਼ਾਹਬਾਦ ਦੀ ਟੀਮ ਜਿੱਤ ਕੇ ਅਤੇ ਉਹ ਵੀ ਸੈਮੀਫਾਈਨਲ 'ਚ ਪਹੁੰਚ ਗਈ ਹੈ। ਇਹ ਤੀਸਰਾ ਮੈਚ ਜੰਮੂ ਦਾ ਅਤੇ ਕਰਨਾਲ ਦਾ ਹੋ ਰਿਹਾ। ਇਹਦੇ ਵਿੱਚ ਹੁਣ ਤੱਕ ਜਿਹੜਾ ਵਾ ਇਹ ਮੈਚ ਨੂੰ ਲਗਭਗ ਪੰਦਰਾਂ ਕੁ ਮਿੰਟ ਰਹਿ ਗਏ ਨੇ ਅਤੇ ਇਹ ਜੰਮ ਆਪਣੇ ਕਰਨਾਲ ਦੀ ਟੀਮ ਜਿਹੜੀ ਆ ਉਹ ਲੀਡ ਕਰ ਰਹੀ ਹੈ।
ਸਰ, ਬਹੁਤ ਸਾਰੇ ਦਰਸ਼ਕ ਤੁਹਾਨੂੰ ਦੇਖ ਰਹੇ, ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਵਾ ਇਹਨਾਂ ਪਲੇਅਰਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਜਿਹੜਾ ਗਰਾਊਂਡ ਦੇ ਵਿੱਚ ਸਾਡੇ ਨਾਲ ਜਿਹੜਾ ਸਹਿਯੋਗ ਕੀਤਾ ਜਾਵੇ ਅਤੇ ਇਹਨਾਂ ਪਲੇਅਰਾਂ ਦੇ ਉੱਤੇ ਜਿੰਨਾ ਵੀ ਅਸੀਂ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਆਓ ਭਗਤ ਕਰੀਏ, ਜਾਂ ਅੱਗੇ ਤੋਂ ਵੱਧ ਤੋਂ ਵੱਧ ਇਹ ਟੀਮਾਂ ਸਾਡੇ ਕੋਲ ਇੱਥੇ ਆਉਣ, ਪਲੇਅਰ ਵੀ ਨਾਲ ਜੁੜਨ ਹਾਕੀ ਦੇ। ਅਤੇ ਇੱਕ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਘੱਟੋ ਘੱਟ ਜਿਹੜੇ ਬੱਚੇ ਨੈਸ਼ਨਲ ਨੂਸ਼ਨਲ ਖੇਡ ਜਾਂਦੇ ਨੇ ਅਤੇ ਉਹਨਾਂ ਵਾਸਤੇ ਵੀ ਕੋਈ ਨਾ ਕੋਈ ਮਾੜੀ ਮੋਟੀ ਕਿਤੇ ਕੋਟਾ ਇਹਨਾਂ ਦਾ ਫਿਕਸ ਕਰਦੇ, ਕਿਸੇ ਆਰਮੀ 'ਚ, ਕਿਸੇ ਪੈਰਾਮਿਲਟਰੀ ਫੋਰਸਸ ਦੇ ਵਿੱਚ, ਕਿ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਬੱਚਾ ਵੀ ਉਹਦੇ 'ਤੇ ਕੋਈ ਹੋਰ ਕੰਡੀਸ਼ਨ ਰਿਟਨ ਟੈਸਟ ਵਾਲੀ ਨਾ ਲਾਉਣ, ਕਿਉਂਕਿ ਇਹ ਜਿਹੜੇ ਖੇਡਣ ਵਾਲੇ ਬੱਚੇ ਹੁੰਦੇ ਥੋੜ੍ਹਾ ਜਿਹਾ ਅਤੇ ਪ ਪੜ੍ਹਨ ਪੱਖੋਂ ਥੋੜ੍ਹਾ ਵੀਕ ਹੁੰਦੇ ਨੇ। ਜੇ ਇਹਨਾਂ ਦਾ ਸਪੋਰਟਸ ਦੇ ਆਧਾਰ 'ਤੇ ਹੀ ਇਹਨਾਂ ਨੂੰ ਜੇ ਕਿਤੇ ਨੌਕਰੀ ਕੋਈ ਥਰਡ ਕਲਾਸ ਜਾਂ ਫੋਰਥ ਕਲਾਸ ਦੀ ਮਿਲ ਜੇ ਤਾਂ ਇਹਨਾਂ ਦਾ ਘੱਟੋ ਘੱਟ ਗੁਜ਼ਾਰਾ ਵੀ ਹੋ ਜੇ ਅਤੇ ਇਹ ਆਪਣੀ ਗੇਮ ਵੀ ਰੱਖ ਜਾਰੀ ਰੱਖ ਸਕਣ।
ਇਹ ਸਰ ਸਾਡੇ ਨਾਲ ਜਨਰਲ ਸੈਕਟਰੀ ਰਜੇਸ਼ ਜੀ, ਅ, ਸਾਡੇ ਨਾਲ ਜਿਹੜੇ ਬੱਚੇ ਖੇਡ ਰਹੇ ਨੇ ਉਹਨਾਂ ਦੇ ਪੇਰੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਆਪਣੇ ਬੱਚੇ ਦੀ ਜਾਂ ਇਸ ਮੈਚ ਦੀ ਪਰਫਾਰਮੈਂਸ ਬਾਰੇ ਕੀ ਕਹਿੰਦੇ ਨੇ ਤੇ ਔਰ ਹਾਕੀ ਬਾਰੇ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਇਹ ਜਿਹੜਾ ਹੈਗਾ ਇਲੈਵਨਥ ਜਿਹੜਾ ਗੋਲਡ ਕੱਪ ਸ਼ੁਰੂ ਹੋਇਆ ਹੈਗਾ, ਇਹ ਕੱਲ੍ਹ ਤੋਂ ਫਿਫਟੀਨ ਤੋਂ ਸ਼ੁਰੂ ਹੋਇਆ ਹੈਗਾ ਸੀ, ਤਿੰਨ ਦਿਨ ਚੱਲਣਾ ਹੈਗਾ। Today is the second day. ਅੱਜ ਸਾਡੇ ਗੁਰਦਾਸਪੁਰ ਦਾ ਮੈਚ ਹੈਗਾ, ਆਪਣੇ ਫੋਰਥ ਮੈਚ ਜਿਹੜਾ ਹੈਗਾ ਅੱਜ ਦਾ, ਕੁਆਟਰ ਫਾਈਨਲ 'ਚ ਟੀਮ ਪਹੁੰਚ ਗਈ ਸੀ ਤੇ ਬੜੇ ਉਤਸ਼ਾਹਿਤ ਹਾਂ ਅਸੀਂ ਵੀ ਜੀ, ਕਿਉਂਕਿ ਆਪਣੇ ਬੱਚਿਆਂ ਨੂੰ ਮੌਕਾ ਮਿਲ ਰਿਹਾ ਹੈਗਾ। ਇਸ ਤੋਂ ਪਹਿਲੇ ਕਦੀ ਵੀ ਐਸਾ ਕੋਈ ਉਪਰਾਲਾ ਨਹੀਂ ਕੀਤਾ ਗਿਆ ਜੂਨੀਅਰ ਲੈਵਲ ਦੇ ਉੱਤੇ। ਤੇ ਹੁਣ ਆਪਣਾ ਜਿੱਦਾਂ ਸੈਕਟਰੀ ਸਾਹਿਬ ਨੇ ਤੁਹਾਨੂੰ ਦੱਸਿਆ ਹੈਗਾ ਆਲਰੇਡੀ ਵੀ ਮਤਲਬ ਵੱਧ ਤੋਂ ਵੱਧ ਅਸੀਂ ਅਸੀਂ ਇਹ ਤਾਂ ਸਪੋਰਟ ਕਰ ਰਹੇ ਹੈਗੇ ਹਾਂ। ਤੇ ਵੇਖੋ, ਪਤਾ ਕੀ ਹੈਗਾ, ਇਹਦੇ ਵਿੱਚ ਕੀ ਹੈ ਵੀ ਆਊਟਕਮ ਸਾਨੂੰ ਮਿਲਣੇ ਚਾਹੀਦੇ ਹੈਗੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈਗਾ ਵੀ ਅ, ਇਹਨਾਂ ਦੀ ਨੌਕਰੀਆਂ ਦਾ ਜਿਹੜਾ ਸਪੋਰਟਸ ਦਾ ਕੋਟੇ ਦਾ ਹੈਗਾ, ਉਹਦੇ ਵਿੱਚ ਆਉਣਾ ਚਾਹੀਦਾ। ਅ, ਮੈਂ ਦੇਖ ਰਿਹਾ ਸੀ ਪਿਛਲੀ ਵਾਰੀ ਕਿ ਆਪਣੇ ਕੀ ਕਹਿੰਦੇ ਉਹਨੂੰ ਅ, ਅ, ਜਿਹੜੀ ਹੈਗੀ ਆ ਅਗਨੀਵੀਰ ਦੇ ਵਿੱਚ ਤੁਸੀਂ ਰਿਕਰੂਟਮੈਂਟ ਕਰ ਰਹੇ ਹੋ, ਹਨਾ, ਉਸ ਤੋਂ ਬਾਅਦ ਪੱਚੀ ਪਰਸੈਂਟ ਤੁਸੀਂ ਵਿਦਹੈਲਡ ਕਰ ਲੈਂਦੇ ਹੋ, ਪਚੱਤਰ ਪਰਸੈਂਟ ਤੁਸੀਂ ਰਿਲੀਜ਼ ਕਰ ਲੈਂਦੇ ਹੋ। ਇਹਦੇ ਨਾਲ ਤੁਸੀਂ ਪੱਚੀ ਪਰਸੈਂਟ ਐਸੇ ਬੱਚੇ ਲੈ ਕੇ ਆਓ ਜਿਹੜੇ ਤੁਹਾਨੂੰ ਡਿਲੀਵਰ ਕਰਕੇ ਦੇਣ ਤੇ ਉਹ ਅਮ, ਬਾਅਦ ਚ ਅਮ, ਕੀ ਕਹਿੰਦੇ ਉਹਨੂੰ ਕਮਿਟਮੈਂਟ ਵੀ ਹੋਏ ਉਹਨਾਂ ਦੀ। ਮੈਂ ਦੇਖ ਰਿਹਾ ਸੀ ਵੀ ਜਿਹੜਾ ਅਗਨੀਵੀਰ ਹੈਗਾ, ਉਹਨਾਂ ਦੀ ਇਮੋਸ਼ਨਲ ਇੰਟੈਲੀਜੈਂਸ ਤੇ ਵੈਸੇ ਵੀ ਜਿਹੜੀ ਆਈਕਿਊ ਲੈਵਲ ਇੰਨਾ ਵਧੀਆ ਨਹੀਂ ਆਂਦਾ ਹੈਗਾ ਸਿਸਟਮ ਦਾ। ਤੇ ਆਹ ਜਿਹੜੇ ਬੱਚੇ ਜਿਹੜੇ ਸਾਡੇ ਹੈਗੇ ਆ, ਇਹਨਾਂ ਦਾ ਬਿ- ਬਿਨਾਂ ਟੈਸਟ ਤੋਂ ਅਸੀਂ ਅ, ਅੱਗੇ ਆਈਏ ਤੇ ਆਪਣਾ ਉਹਨਾਂ ਨੂੰ ਰਿਕਰੂਟਮੈਂਟ ਕੀਤੀ ਜਾਵੇ ਉਹਨਾਂ ਦੀ।
ਸਰ, ਸਾਡਾ ਇੱਕ ਹੋਰ ਸਵਾਲ ਹੈ, ਤੁਸੀਂ ਬਹੁਤ ਸਾਰੀਆਂ ਜਿਹੜੀਆਂ ਖੇਡਾਂ ਹੈਗੀਆਂ ਨੇ ਤੇ ਤੁਸੀਂ ਹਾਕੀ ਦੀ ਗੇਮ ਕਿਉਂ ਚੁਣੀ ਆਪਣੇ ਬੇਟੇ ਵਾਸਤੇ?
ਦੇਖੋ ਜੀ, ਹਾਕੀ ਇੱਕ ਤਾਂ ਸਾਡੀ ਇਹ ਰਾਸ਼ਟਰੀ ਗੇਮ ਹੈਗੀ ਜੀ, ਨੈਸ਼ਨਲ ਹਾਕੀ ਹੈਗੀ ਹੈ।
ਬਿਲਕੁਲ ਜੀ।
ਮੈਂ ਨਾ ਲਾਸਟ ਟਾਈਮ ਦੇਖ ਰਿਹਾ ਸੀ, ਆਰਆਰਬੀ ਦੇ ਵਿੱਚ ਰਿਕਰੂਟਮੈਂਟ ਨਿਕਲੀ ਹੈ ਤੇ ਏਅਰ ਫੋਰਸ ਦੇ ਵਿੱਚ ਨਿਕਲੀ ਹੈ ਆਪਣੇ ਇਹਦੀ ਸਪੋਰਟਸਮੈਨ ਕੋਟੇ ਦੇ ਵਿੱਚ, ਤੇ out of like twelve or thirteen games hockey missing ਸੀ ਜੀ। ਦੇਖੋ ਹੁਣ ਆ ਜਿਹੜੀ ਮੇਨ ਆਰਆਰਬੀ ਦੀ ਜਿਹੜੀ ਹੈਗੀ ਆ ਸਪੋਰਟਸਮੈਨ ਦੇ, ਦੋ ਅੱਛੀਆਂ ਸੈਂਟਰਲ ਦੀਆਂ ਰਿਕਰੂਟਮੈਂਟ ਫਰਮਸ ਹੈਗੀਆਂ ਨੇ ਤੇ ਉਹਦੇ ਵਿੱਚ ਹਾਕੀ ਮਿਸਿੰਗ ਹੈਗੀ ਹੈ। ਦੇਖੋ ਇਹ ਕਿਉਂ ਹੋਇਆ? ਕਿਉਂਕਿ ਪਿਛਲੇ ਜਿਹੜੇ ਹੈਗੇ ਸਾਡੇ ਦਸ ਸਾਲ, ਪੰਦਰਾਂ ਸਾਲ ਜਿਹੜੇ ਆ, ਕਿਸੇ ਨੇ ਇਹਦਾ ਕੋਈ ਅ, ਆਪਣਾ ਇਨੀਸ਼ੀਏਟਿਵ ਨਹੀਂ ਲਿਆ ਹੈਗਾ। ਉਹਦੇ ਕਰਕੇ ਇਹ ਚੀਜ਼ ਸਾਨੂੰ ਆ ਰਹੀਆਂ ਨੇ। ਚਲੋ ਅਸੀਂ ਸਾਡਾ ਤਾਂ ਮੌਕਾ ਹੁਣ ਚਲੋ ਅ, ਨਿਕਲ ਗਿਆ ਹੈਗਾ ਤੇ ਹੁਣ ਅੱਗੇ ਅਸੀਂ ਨੀ, ਅ, ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਇਸ ਚੀਜ਼ ਨੂੰ ਉੱਪਰ ਲੈ ਕੇ ਜਾਈਏ। ਆਪਣੇ ਬੱਚਿਆਂ ਨੂੰ ਅਗਰ ਅਸੀਂ ਰੋਲ ਮਾਡਲ ਘਰੋਂ ਸ਼ੁਰੂ ਕਰੀਏ ਹੈ ਤੇ ਤਾਂ ਹੀ ਆਪਾਂ ਅੱਗੇ ਵਧਾਂਗੇ ਜੀ।
ਅ, ਕੁੱਲ ਮਿਲਾ ਕੇ ਜਿਹੜਾ ਆ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਸ ਗੇਮ ਵੱਲ ਜੋੜਨਾ ਚਾਹੀਦਾ।
ਬਿਲਕੁਲ ਸਰ, ਪਤਾ ਕੀ ਹੈਗਾ, ਹਾਕੀ ਬਹੁਤ ਅੱਛੀ ਗੇਮ ਹੈਗੀ ਹੈ, ਕਿਉਂਕਿ ਦੇਖੋ ਸ- ਅ, ਇੱਕ ਘੰਟੇ ਦੀ ਗੇਮ, ਪੂਰਾ ਫਿਜ਼ੀਕਲ ਫਿਟਨੈਸ ਚਾਹੀਦੀ ਹੈ, ਪੂਰਾ ਮਤਲਬ ਸਿਸਟਮ ਚਾਹੀਦਾ ਹੈਗਾ ਇਹਦੇ ਵਿੱਚ ਤੇ ਇਹ ਸਟੈਮਿਨਾ ਚਾਹੀਦਾ ਹੈਗਾ ਤੇ ਪਾਸਿੰਗ ਕਿੱਦਾਂ ਕਰਨੀ ਹੈ, ਕਿੱਦਾਂ ਦੇਣੀ ਹੈ, ਉਹ ਮਤਲਬ ਇੰਟੈਲੀਜੈਂਟ ਗੇਮ ਹੈਗੀ ਹੈ ਜੀ ਇਹ ਮਤਲਬ, ਤੇ ਇਹਨੂੰ ਅ, ਇਹਨੂੰ ਪ੍ਰਮੋਟ ਕਰਨਾ ਚਾਹੀਦਾ ਹੈਗਾ ਰਾਦਰ then ਉਹ ਜਿਹੜਾ ਇਕੱਲਾ ਫਿਜ਼ੀਕਲੀ ਤੁਸੀਂ ਉਹ ਛੱਕਾ ਮਾਰ ਦਿੰਦੇ ਹੋ, ਚੌਕਾ ਮਾਰ ਦਿੰਦੇ ਹੋ ਤੇ ਹਨਾ ਉਹ ਚੀਜ਼ਾਂ ਦੇ ਉੱਤੇ ਤੇ ਉਹ ਸਾਰੀ ਜਿਹੜੀ ਕਰੀਮ ਆ ਉਹ ਉਹ ਗੇਮਾਂ ਖਾਈ ਜਾ ਰਹੀਆਂ ਹੈਗੀਆਂ ਹਨਾ। ਤੇ ਜਿਹੜੀਆਂ ਕਬੱਡੀ ਹੋ ਗਈ ਹੈ, ਹਾਕੀ ਹੈ, ਇਹਨਾਂ ਚੀਜ਼ ਚੀਜ਼ ਨੂੰ ਪ੍ਰਮੋਟ ਕਰਨਾ ਚਾਹੀਦਾ ਜਿਹੜੀਆਂ ਮਰ ਰਹੀਆਂ ਨੇ।
ਅ, ਇਸ ਸਾਡੇ ਨਾਲ ਪੇਰੈਂਟਸ, ਉਹਨਾਂ ਨੇ ਵੀ ਸਰਕਾਰ ਅੱਗੇ ਮੰਗ ਰੱਖੀ ਹੈ ਕਿ ਜਿਹੜੇ ਸਾਡੇ ਪਲੇਅਰ ਹੈਗੇ ਆ, ਹਾਕੀ ਦੇ ਪਲੇਅਰ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰਮੋਟ ਕਰਨਾ ਚਾਹੀਦਾ ਆ।
ਮੈਂ ਜੀ ਆਪਣੇ ਗੁਰਮੇਜ ਸਿੰਘ ਬੋਲਣ ਡਿਆ, ਪੰਜਾਬ ਹੋਮਗਾਰਡ 'ਚ ਹੌਲਦਾਰ ਰਿਟਾਇਰਮੈਂਟ। ਬੱਚੇ ਮੇਰੇ ਤੋਂ ਜੱਗੇ ਚੰਗੀ ਜਗ੍ਹਾ ਨਾ। ਮੈਂ ਗੌਰਮੈਂਟ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਬਈ ਜਿਹੜੇ ਸਾਡੇ ਕੋਈ ਵੀ ਆ ਦੂਜੇ ਮੈਚਾਂ ਮਗਰ ਨਹੀਂ, ਇੱਕ ਹਾਕੀ ਆ ਤੇ ਇੱਕ ਕਬੱਡੀ, ਜਿਹੜਾ ਸਾਡਾ ਮਾਸ ਮੈਚ ਹੀ ਉਹਦੇ ਵੱਲ ਤਾਂ ਕੋਈ ਖਿਆਲ ਨਹੀਂ ਦਿੰਦਾ। ਹੁਣ ਸਾਡੇ ਬੱਚੇ ਬਾਹਰ ਜਾ ਕੇ ਵਿਦੇਸ਼ਾਂ 'ਚ ਧੱਕੇ ਖਾਣ ਡੇ, ਕੋਈ ਫੜੇ ਜਾਣ ਡੇ, ਕੋਈ ਕਿਤੇ। ਗੌਰਮੈਂਟ ਨੂੰ ਉਪਾਇਆ ਕਰਨਾ ਚਾਹੀਦਾ ਇਹਦੇ ਬਾਰੇ, ਹਾਕੀ ਦੀ ਗਰਾਊਂਡ ਦੇ ਵਿੱਚ ਇਹਨਾਂ ਨੂੰ ਕੋਈ ਪੈਸਾ ਦੇਣਾ। ਵਿਚਾਰਾ ਸਾਡਾ ਜਿਹੜਾ ਰਕੇਸ਼ ਡਾਕਟਰ ਆ, ਕੋਲੋਂ ਖਰਚਾ ਕਰ ਕਰਕੇ ਕੋਈ ਮੁੰਡਿਆਂ ਕੋਲ ਲੈ ਲੈ ਕੇ ਮੈਚ ਕਰਾਉਣ ਡਿਆ। ਗੌਰਮੈਂਟ ਨੂੰ ਵੀ ਇਹਦੇ ਖਿਆਲ ਕਰਨਾ ਚਾਹੀਦਾ ਵੀ ਸਾਡਾ ਹਾਕੀ ਦਾ ਮੈਂ- ਜਿਹੜਾ ਮਾਸਟਰ ਗੇਮ ਹੈ ਸਾਡੀ, ਇਹਦੇ ਵੱਲ ਗਾਂਹ ਖਿਆਲ ਦਿਓ। ਇੱਕ ਉਹ ਦੂਜਾ ਉਹਦੇ ਚੌਕੇ ਛੱਕੇ ਵੱਲ ਭੱਜ ਪੈਂਦੇ ਨੇ। ਕਬੱਡੀ ਜਿਹੜੀ ਉਹ ਪਿੱਛੇ ਕਰ ਛੱਡੀ ਆ, ਹਾਕੀ ਪਿੱਛੇ ਕਰ ਛੱਡੀ ਆ।
ਸਾਡਾ ਤਾਂ ਸਭ ਤੋਂ ਵੱਡਾ ਉਪਰਾਲਾ ਇਹ ਕਹਿੰਦੇ ਆ ਬਸ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ। ਜਿਹੜੇ ਬਾਹਰ ਕੀ ਹਾਲਾਤ ਹੋਣ ਡਿਆ, ਜਹਾਜ਼ਾਂ ਨੇ ਭਰ ਕੇ ਉਹਨਾਂ ਮੁੰਡਿਆਂ ਵਿਚਾਰਿਆਂ ਆਣ ਕੇ ਫਿਰ ਕੀ ਕਰਨਾ ਇੱਥੇ ਪੰਜਾਬ 'ਚ? ਉਹਨਾਂ ਖੁਦਕਸ਼ੀ ਕਰਨਗੇ, ਚਾਹੇ ਉਹ ਅੱਤਵਾਦੀ ਬਣਨਗੇ, ਕੀ ਕਰਨਗੇ? ਇਹ ਕਰਕੇ ਸਾਡਾ ਦੋਵਾਂ ਸਰਕਾਰਾਂ ਨੂੰ ਇਹ ਸੁਨੇਹਾ ਬਸ ਸਾਡੇ ਬੱਚਿਆਂ ਦੇ ਬਾਰੇ ਕੋਈ ਸੋਚਿਆ ਜਾਏ, ਇਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਏ। ਜਿਸ ਤਰ੍ਹਾਂ ਹੁਣ ਮੁੰਡੇ ਹਾਕੀ ਖੇਡਣ ਡਏ ਨੇ, ਇਹ ਕਮੇਟੀ ਮੈਂ ਕਰਾਉਣ ਡਈ ਹੈ, ਇਹਦੇ ਵਿੱਚ ਗੌਰਮੈਂਟ ਦਾ ਫਰਜ਼ ਬਣਦਾ ਬਸ ਤੁਸੀਂ ਵੀ ਕੋਈ ਇਹਨਾਂ ਨੂੰ ਖਰਚਾ ਦਿਓ, ਲਾਲਚ ਦਿਓ ਥੋੜ੍ਹਾ ਬਹੁਤਾ। ਹੁਣ ਇਹ ਡਾਕਟਰ ਰਕੇਸ਼ ਆ ਸਾਡਾ, ਇਹ ਵਿਚਾਰਾ ਖਰੇ ਕੋਲੋਂ ਪੈਸਾ ਖਰਚ ਕਰਦੇ, ਕੋਈ ਕਮੇਟੀ ਬੰਦਿਆਂ ਕੋਲ ਲੈਣ ਡਿਆ, ਤੂੰ ਇੰਨੇ ਕਰ, ਇੰਨੇ ਕਰ। ਇਹਦੇ ਵਿੱਚ ਗੌਰਮੈਂਟ ਦਾ ਵੀ ਫਰਜ਼ ਬਣਦਾ ਬਸ ਥੋੜ੍ਹਾ ਜਿਹਾ ਇਹਨਾਂ ਬੱਚਿਆਂ ਨੂੰ ਗਾਂਹ ਪ੍ਰਮੋਟ ਕਰਨ ਤੇ ਗਾਂਹ ਸਾਡੇ ਬੱਚੇ ਵੀ ਗਾਂਹ ਹੋਣ, ਇਹਨਾਂ ਦਾ ਵੀ ਹੌਸਲਾ ਵਧੇ। ਬਈ ਮੈਂ ਵਾਹਿਗੁਰੂ ਖਾਲਸਾ ਵਾਹਿਗੁਰੂ ਇੰਨਾ ਹੀ ਕਹਿਣਾ ਮੈਂ ਕਹਿੰਦਾ ਮੈਂ ਗੌਰਮੈਂਟ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਚੁੱਕੇ ਬੱਚਿਆਂ ਨੂੰ ਤੇ ਸਾਡੇ ਬੱਚੇ ਜਿਹੜੇ ਨੇ, ਜਿਹੜੇ ਬਾਹਰਲੇ ਦੇਸ਼ਾਂ ਜਾ ਕੇ ਧੱਕੇ ਖਾਂਦੇ, ਕੋਈ ਸਮੁੰਦਰਾਂ 'ਚ ਡੁੱਬਣ ਡੇ, ਕੋਈ ਮਰਨ ਡੇ, ਕੋਈ ਕੁਝ ਹੋਣ ਡਿਆ। ਹੁਣ ਫੇਰ ਇੱਕ ਜਹਾਜ਼ ਆ ਗਿਆ ਕਿ ਫੇਰ ਆਉਣਾ। ਉਹਨਾਂ ਮਾਪਿਆਂ ਜਿਨ੍ਹਾਂ ਪੰਜਾਹ ਪੰਜਾਹ ਲੱਖ ਲਾਇਆ, ਚਾਲੀ ਚਾਲੀ, ਉਹਨਾਂ ਦੇ ਦਿਲ ਤੇ ਕੀ ਬੀਤੇਗੀ ਅੱਜ? ਉਹ ਕੀ ਕਰਨਗੇ ਵਿਚਾਰੇ? ਖੁਦਕਸ਼ੀਆਂ ਕਰਨਗੇ, ਕੀ ਕਰਨਗੇ? ਇਹ ਸਾਡੀਆਂ ਸਰਕਾਰਾਂ ਦਾ ਕਸੂਰ ਆ ਜੀ। ਸਾਡੀਆਂ ਸਰਕਾਰਾਂ ਜਿਹੜੀਆਂ ਨੇ ਇੱਥੇ ਬੱਚਿਆਂ ਨੂੰ ਸੈੱਟ ਕਰਨ ਤੇ ਆਹ ਕੰਮ ਨਾ ਹੋਏ, ਸਾਡੇ ਬੱਚੇ ਬਾਹਰ ਨਾ ਧੱਕੇ ਖਾਣ। ਇੰਨੇ ਮੈਂ ਆਪਣਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਖਮਨਪ੍ਰੀਤ ਸਿੰਘ ਹੈ ਤੇ ਮੈਂ ਬਟਾਲੇ ਵਿੱਚ ਆਪਣੀ ਰਿਹਾਇਸ਼ ਕਰਦਾ ਹਾਂ। ਤੇ ਮੈਂ ਪਹਿਲਾਂ ਵੀ ਮਤਲਬ ਮੈਨੂੰ ਸੱਤ ਸਾਲ ਹੋ ਗਏ ਹਨ ਹਾਕੀ ਦੇ ਨਾਲ ਜੁੜੇ। ਤੇ ਜਿਹੜਾ ਸਾਡਾ ਮੈਚ ਹੈ ਹੁਣ ਚੀਮਾ ਅਕੈਡਮੀ ਵੱਲੋਂ ਮੈਂ ਖੇਡਣ ਆਇਆ। ਸਾਡਾ ਗੁਰਦਾਸਪੁਰ ਨਾਲ ਮੈਚ ਹੈ, ਕਿਉਂਕਿ ਸਾਰੇ ਵੇਖਣਗੇ। ਨਾਲੇ ਪਹਿਲਾਂ ਵੀ ਮੈਂ ਪੰਜ ਪੰਜ ਸਾਲ ਤੋਂ ਪੰਜਾਬ ਵੱਲੋਂ ਖੇਡ ਰਿਹਾ ਹਾਂ ਤੇ ਸਾਰੇ ਜਣੇ
ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਇੱਥੇ?
ਬਹੁਤ ਵਧੀਆ ਸਾਰਾ ਹੀ, ਮਤਲਬ ਵੀ ਰੋਟੀ ਪਾਣੀ ਦਾ ਸਾਰਾ ਵਧੀਆ ਹੈ। ਰਹਿਣ ਸਹਿਣ ਦਾ ਹੀ ਮੈਂ ਵੇਖ ਕੇ ਆਇਆ, ਸਭ ਕੁਝ ਵਧੀਆ ਰਹਿੰਦਾ ਇੱਥੇ। ਬਹੁਤ ਵਧੀਆ, ਮਤਲਬ ਵੀ ਇੱਥੇ ਪਲੇਅਰ ਬਣ ਸਕਦੇ ਹਨ ਸਾਰੇ।
ਮੈਸੇਜ ਦੇਣਾ ਚਾਹੋਗੇ ਆਪਣੇ ਨਾਲ ਦੇ ਖਿਡਾਰੀਆਂ ਨੂੰ?
ਮੈਂ ਜਿੰਨੇ ਵੀ ਨੌਜਵਾਨ ਜਿਹੜੇ ਮੇਰੇ ਨਾਲ ਰਹਿੰਦੇ ਹਨ, ਜਿਹੜੇ ਨਸ਼ੇ ਕਰਦੇ ਹਨ ਪਹਿਲਾਂ, ਉਹਨਾਂ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਗੇਮ 'ਚ ਆਓ, ਤੁਹਾਡੀ ਜ਼ਿੰਦਗੀ ਬਦਲੂਗੀ, ਨਹੀਂ ਤੇ ਕੁਝ ਨਹੀਂ ਇੱਥੇ, ਮਤਲਬ ਵੀ ਸਭ ਕੋਈ ਨਸ਼ੇ ਵਿੱਚ ਕਰ ਸਾਰੇ ਪੰਜਾਬ।